ਬਾਪੂ, ਕਿੰਨਾ ਮੁਸ਼ਕਲ ਹੁੰਦਾ ਹੈ, ਕਿਉਂਕਿ ਇੱਕ ਪਾਸੇ ਬੜਾ ਆਸ ਹੁੰਦੀ ਹੈ ਕਿਸਾਨਾਂ, ਦੂਜੇ ਪਾਸੇ ਝੋਨਾ ਨਹੀਂ ਚੁੱਕਿਆ ਜਾ ਰਿਹਾ, ਤਾਂ ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ?
ਹਾਂਜੀ। ਮੇਰੀ ਗੱਲ ਸੁਣੋ ਜੀ, ਮੇਰੇ ਡੌਲਾਂ ਵੱਢਦੇ ਤੇ ਦੋ ਤਾਂ ਕੱਛੇ ਪਾਟ ਲਏ।
ਅੱਛਾ ਜੀ।
ਉਹ ਕੱਛੇ ਹੁਣ ਆ ਜੀਰੀ ਵੇਚ ਕੇ ਸਵਾ ਹੋਏ।
ਅੱਛਾ ਜੀ।
ਇੰਨੀ ਬੁਰੀ ਹਾਲਤ ਹੈ ਸਾਡੀ।
ਕਿਸਾਨਾਂ ਦੀ।
ਹਾਂ, ਗਰੀਬੀ ਨੇ ਤਾਂ ਅਸੀਂ ਪਹਿਲਾਂ ਹੀ ਝੰਡੇ ਪਏ।
ਹੂੰ।
ਰਹਿੰਦੇ ਖੂੰਹਦੇ ਆ ਸਾਡਾ ਮਾਲ ਨਹੀਂ ਵਿਕ ਰਿਹਾ।
ਬੜੇ ਬੜੇ ਜਿਹੜੇ ਬੋਲਣ ਵਾਲੇ ਨੇ ਉਹ ਤਾਂ ਇਹ ਕਹਿੰਦੇ ਨੇ ਕਿਸਾਨਾਂ ਕੋਲ ਪੈਸੇ ਹੀ ਬਹੁਤ ਹੈ, ਕਹਿੰਦੇ ਬੜੇ ਬੜੇ ਟਰੈਕਟਰ ਰੱਖ ਕੇ, ਬੜੀ ਬੜੀਆਂ ਮਸ਼ੀਨਾਂ ਰੱਖ ਕੇ, ਕਹਿੰਦਾ ਕਿ ਐਸ਼ ਕਰਦੇ ਨੇ, ਕੋਠੀਆਂ, ਕਾਰਾਂ, ਗੱਡੀਆਂ ਉਹਨਾਂ ਕੋਲ, ਕਿਸਾਨਾਂ ਕੋਲ ਨੇ।
ਉਹ ਬੰਨੇ ਪਏ ਆ, ਵਾਲ ਵਾਲ ਸਾਡਾ।
ਹੂੰ।
ਹਾਂ, ਅੰਗੂਠਾ ਲਾ ਕੇ ਕਰਦੇ ਜਿਹੜਾ ਕੁਛ ਅਸੀਂ ਕਰਦੇ।
ਗੁੱਸਾ ਲਾ ਕੇ ਕਰਦੇ।
ਆੜ੍ਹਤੀਆਂ ਕੋਲ ਬੰਨੇ ਹੋਏ। ਬਈ ਜਿਸ ਤਰੀਕੇ ਨਾਲ ਬੱਬੂ ਮਾਨ ਨੇ ਕਿਹਾ ਕਿ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਕਿ ਲੱਗਦਾ ਕਿ ਉਹੀ ਹਾਲਾਤ ਪੈਦਾ ਹੋ ਗਏ, ਇੱਕ ਪਾਸੇ ਤਾਂ ਫਸਲ ਪਾਲਣੀ ਪਰ ਦੂਜੇ ਪਾਸੇ ਮੰਡੀਆਂ ਦੇ ਵਿੱਚ ਰੁਲਿਆ ਜਾ ਰਿਹਾ।
ਹਾਂਜੀ ਹਾਂਜੀ, ਕਿਸਾਨ ਤਾਂ ਜੀ ਇਸ ਤਰ੍ਹਾਂ ਹੀ ਢੇਰੀਆਂ ਲੱਗੀਆਂ ਪਈਆਂ ਜੀ।
ਹੂੰ।
ਇੱਕ ਢੇਰੀ ਅਸੀਂ ਪਹਿਲਾਂ ਅੱਗੇ ਸੀ, ਇੱਕ ਆਹ ਲੈ ਕੇ ਆਏ ਜੀ ਦੁਬਾਰਾ, ਇਹ ਵੀ ਇਸ ਤਰ੍ਹਾਂ ਹੀ ਪਈ ਹੈ ਜੀ ਭਰਨੇ ਨੂੰ।
ਹੂੰ। ਛੇ ਮਹੀਨੇ ਦੀ ਪੱਕੀ ਹੋਈ ਫਸਲ ਨੂੰ ਕਿਸਾਨ ਨੂੰ ਬਹੁਤ ਵੱਡੀ ਆਸ ਹੁੰਦੀ ਹੈ ਕਿ ਕਿਤੇ ਨਾ ਕਿਤੇ ਉਸਦੀ ਜਿਹੜੀ ਪੱਕੀ ਹੋਈ ਫਸਲ ਹੈ ਮੰਡੀਆਂ ਦੇ ਵਿੱਚ ਆਵੇਗੀ, ਆੜ੍ਹਤੀ ਚੁੱਕੇਗਾ, ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਪੈਸੇ ਮਿਲਣਗੇ, ਜੋ ਭਾਵੇਂ ਠੇਕੇ ਦੇ ਨੇ ਭਾਵੇਂ ਉਹਨਾਂ ਦੀ ਫਸਲ ਦੇ ਨੇ, ਕਾਫੀ ਖਰਚੇ ਵੀ ਹੁੰਦੇ ਨੇ ਜਿਹੜੀ ਫਸਲ ਦੇ ਉੱਤੇ। ਤਾਂ ਇਸ ਨੂੰ ਲੈ ਕੇ ਝੋਨੇ ਦੀ ਫਸਲ ਹੁਣ ਪੱਕ ਚੁੱਕੀ ਹੈ, ਮੰਡੀਆਂ ਦੇ ਵਿੱਚ ਕਿਸਾਨ ਲੈ ਕੇ ਆ ਰਹੇ ਨੇ, ਪਰ ਦੂਜੇ ਪਾਸੇ ਆੜ੍ਹਤੀਆਂ ਤੇ ਸੈਲਰਾਂ ਦੀ ਹੜਤਾਲ ਚੱਲ ਰਹੀ ਹੈ, ਜਿਸ ਤੋਂ ਬਾਅਦ ਕਿਸਾਨ ਲਗਾਤਾਰ ਜਿਹੜੇ ਮੰਡੀਆਂ 'ਚ ਪਰੇਸ਼ਾਨ ਹੋ ਰਹੇ ਨੇ। ਅਸੀਂ ਇਸ ਵੇਲੇ ਖਰੜ ਦੀ ਖਿਜ਼ਰਾਬਾਦ ਮੰਡੀ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਆਪਣੀ ਫਸਲ ਵੀ ਲੈ ਕੇ ਆਏ ਸੀ, ਪਰ ਹੜਤਾਲ ਹੋਣ ਦੇ ਕਾਰਨ ਦੱਸਿਆ ਜਾ ਰਿਹਾ ਕਿ ਉਹਨਾਂ ਦਾ ਫਸਲ ਨਹੀਂ ਚੁੱਕੀ ਜਾ ਰਹੀ, ਮੁੱਲ ਨਹੀਂ ਪਾਇਆ ਜਾ ਰਿਹਾ। ਪਰ ਇਸ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਦੇ ਨਾਲ ਮੀਟਿੰਗ ਵੀ ਜਿਹੜੀ ਹੁਣ ਸੈਲਰਾਂ ਤੇ ਨਾਲ ਆੜ੍ਹਤੀਆਂ ਚੱਲ ਰਹੀ ਹੈ। ਇਸੇ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਦੋ ਤਿੰਨ ਮੰਗਾਂ ਨੇ ਆੜ੍ਹਤੀਆਂ ਦੀ ਵੀ ਤੇ ਨਾਲ ਦੀ ਨਾਲ ਸੈਲਰਾਂ ਦੀ। ਪਰ ਕਿਸਾਨ ਕੀ ਸੋਚਦੇ ਨੇ ਇਸ ਬਾਰੇ, ਕਿਉਂਕਿ ਕਿਸਾਨਾਂ ਦਾ ਕੋਈ ਕਸੂਰ ਨਹੀਂ ਹੁੰਦਾ, ਕਿਸਾਨਾਂ ਤਾਂ ਬੜੀ ਮੁਸ਼ਕਲ ਦੇ ਨਾਲ ਸੱਪ ਜਾਂ ਸਿਰੀਆਂ ਨੱਪ ਕੇ ਜਿਹੜੀ ਉਹ ਫਸਲ ਆਪਣੀ ਉਗਾਈ ਹੁੰਦੀ ਹੈ। ਪਰ ਗੱਲਬਾਤ ਕਰਾਂਗੇ, ਸਾਡੇ ਨਾਲ ਨੇ। ਕੀ ਨਾਮ ਹੈ ਜੀ ਤੁਹਾਡਾ?
ਗੁਰਦਰਸ਼ਨ ਸਿੰਘ।
ਅੱਛਾ, ਫਸਲ ਦੀ ਬਹੁਤ ਆਸ ਹੁੰਦੀ ਹੈ, ਛੇ ਮਹੀਨੇ ਤੁਸੀਂ ਪਾਲਦੇ ਹੋ। ਅ, ਝੋਨੇ ਤਾਂ ਇਹੋ ਜਿਹੀ ਫਸਲ ਹੈ ਜਿੱਥੇ ਕਿ ਅ, ਝੋਨੇ ਦੇ ਵਿੱਚ ਤਾਂ ਲਗਾਤਾਰ ਸੱਪ ਹੋਰ ਕੀੜੇ ਮਕੌੜੇ ਘੁੰਮਦੇ ਰਹਿੰਦੇ ਨੇ ਪਾਣੀ ਦੇ ਵਿੱਚ, ਤੁਸੀਂ ਰਾਤਾਂ ਨੂੰ ਵੀ ਰਾਤਾਂ ਕੱਟ ਕੇ ਫਸਲ ਉਗਾਉਂਦੇ ਹੋ, ਪਰ ਉਸ ਤੋਂ ਬਾਅਦ ਹੁਣ ਮੰਡੀਆਂ ਦੇ ਵਿੱਚ ਲੈ ਕੇ ਆਏ ਹੋ, ਮੰਡੀਆਂ 'ਚ ਦੱਸਿਆ ਜਾ ਰਿਹਾ ਕਿ ਆੜ੍ਹਤੀਆਂ ਸੈਲਰਾਂ ਦੀ ਹੜਤਾਲ ਹੈ, ਕਿੰਨੀ ਕੁ ਮੁਸ਼ਕਲ ਆ ਰਹੀ ਹੈ ਤੁਹਾਨੂੰ ਇਸ ਜਗ੍ਹਾ ਤੇ ਪਹੁੰਚ ਕੇ?
ਹਾਂਜੀ। ਹੁਣ ਹੜਤਾਲ ਕਾਰਨ ਜ਼ਿਮੀਂਦਾਰਾਂ ਦੀ ਬਹੁਤ ਹੈਰਾਨਗੀ ਹੋ ਰਹੀ ਹੈ।
ਹੂੰ। ਹੂੰ।
ਜ਼ਿਮੀਂਦਾਰ ਆ ਜਾਂਦਾ, ਕੋਈ ਗੱਲ ਨੂੰ ਦੇਖਦਾ ਨਹੀਂ, ਕੋਈ ਪੁੱਛਦਾ ਨਹੀਂ ਹੈਗਾ।
ਹੂੰ।
ਉੱਕਣੇ ਢੇਰੀਆਂ ਦੀਆਂ ਢੇਰੀਆਂ ਪਈਆਂ।
ਹੂੰ।
ਇਹ ਜਿਹਾ ਜ਼ਿਮੀਂਦਾਰ ਤਾਂ ਬਹੁਤ ਔਖਾ ਹੋਇਆ ਹੋਇਆ।
ਹੂੰ। ਪਹਿਲਾਂ ਕਦੇ ਆਈ ਇੱਦਾਂ ਦੀ ਮੁਸ਼ਕਲ ਜਿਹੜੀ ਹੁਣ ਆਈ ਹੈ?
ਪਹਿਲਾਂ ਕਦੇ ਨਹੀਂ, ਹੁਣੇ ਆਈ ਹੈ, ਹੁਣੇ ਮੁਸ਼ਕਿਲ ਆਈ ਹੈ।
ਅੱਛਾ, ਹੁਣੇ ਮੁਸ਼ਕਲ ਆਈ। ਅੱਛਾ, ਇੱਕ ਲੋਕਲ ਲੀਡਰ ਦਾ ਬਹੁਤ ਵੱਡਾ ਰੋਲ ਹੁੰਦਾ ਕਿ ਲੋਕਲ ਲੀਡਰ ਆਣ ਕੇ ਹਾਲ ਚਾਲ ਪੁੱਛੇ ਕਿਸਾਨਾਂ ਦੀ ਅਗਰ ਕੋਈ ਮੁਸ਼ਕਲ ਆ ਰਹੀ ਹੈ। ਕੋਈ ਲੋਕਲ ਲੀਡਰ ਵੀ ਪਹੁੰਚਿਆ ਇੱਥੇ?
ਕੋਈ ਲੋਕਲ ਲੀਡਰ ਨਹੀਂ ਆਉਂਦਾ ਹੈਗਾ ਇੱਥੇ, ਕੋਈ ਲੋਕਲ ਲੀਡਰ ਨਹੀਂ ਆਇਆ ਹੁਣ ਤੱਕ ਆਇਆ ਹੈਗਾ, ਕੋਈ ਨਹੀਂ ਪੁੱਛਿਆ ਨਹੀਂ ਹੈਗਾ, ਕੋਈ ਆ ਹੀ ਨਹੀਂ ਰਿਹਾ ਹੈਗਾ।
ਹੂੰ। ਕੋਈ ਪੁੱਛ ਨਹੀਂ। ਹੂੰ। ਤੇ ਬੜਾ ਮੁਸ਼ਕਲ, ਤੁਸੀਂ ਸਵੇਰ ਤੋਂ ਹੀ ਬੈਠੇ?
ਅਸੀਂ ਸਵੇਰ ਤੋਂ ਬੈਠੇ ਹਾਂ,
ਕੋਈ ਆਸ ਹੈ ਕਿ ਤੁਹਾਡੀ ਫਸਲ ਚੁੱਕ ਹੋ ਜਾਏਗੀ?
ਅਜਾ ਕੋਈ ਆਸ ਨਹੀਂ ਹੈਗੀ ਕੋਈ ਕੋਈ
ਪਹਿ- ਪਹਿਲੀ ਟਰਾਲੀ ਲੈ ਕੇ ਆਏ ਜਾਂ ਹੋਰ ਵੀ ਤੁਹਾਡੇ ਕੋਲ ਅ, ਅ, ਝੋਨਾ ਹੈਗਾ ਘਰ?
ਘਰੇ ਵੀ ਜੋ ਝੋਨਾ ਹੈਗਾ, ਫਸਲ ਉਹ ਲੈ ਕੇ ਵੀ ਆ ਟਾਲੇ ਹੁਣ ਘਰੇ ਝੋਨਾ ਜਾਂ ਖੜਾ ਹੈ ਵੱਢਣ ਨੂੰ, ਵੱਢਣ ਨੂੰ ਖੜਾ ਹੈ।
ਹੂੰ। ਅੱਛਾ ਅੱਛਾ, ਵੱਢਣ ਨੂੰ ਖੜਿਆ।
ਬਿਲਕੁਲ, ਤਾਂ ਬਾਪੂ ਕਿੰਨਾ ਮੁਸ਼ਕਲ ਹੁੰਦਾ ਹੈ, ਕਿਉਂਕਿ ਇੱਕ ਪਾਸੇ ਬੜਾ ਆਸ ਹੁੰਦੀ ਹੈ ਕਿਸਾਨਾਂ, ਦੂਜੇ ਪਾਸੇ ਝੋਨਾ ਨਹੀਂ ਚੁੱਕਿਆ ਜਾ ਰਿਹਾ, ਤਾਂ ਕਿੰਨੀ ਕੁ ਮੁਸ਼ਕਲ ਆ ਰਹੀ ਤੁਹਾਨੂੰ?
ਹਾਂਜੀ। ਮੇਰੀ ਗੱਲ ਸੁਣੋ ਜੀ, ਮੈਂ ਹੈਂਡੀਕੈਪਟ ਬੰਦਾ।
ਹਾਂ।
ਮੇਰੇ ਡੌਲਾਂ ਵੱਢਦੇ ਤੇ ਦੋ ਤਾਂ ਕੱਛੇ ਪਾਟਦੇ।
ਅੱਛਾ ਜੀ।
ਕੱਖ ਵੱਢਦੇ ਜੀਰੀ ਦੀਆਂ ਡੌਲਾਂ।
ਹੂੰ।
ਉਹ ਕੱਛੇ ਹੁਣ ਆ ਜੀਰੀ ਵੇਚ ਕੇ ਸੁਆ ਹੁੰਦੇ।
ਅੱਛਾ ਜੀ।
ਹਾਂ ਹਾਂ।
ਐਨੀ ਬੁਰੀ ਹਾਲਤ ਹੈ ਸਾਡੀ ਹਾਂ, ਗਰੀਬੀ ਨੇ ਤਾਂ ਅਸੀਂ ਪਹਿਲਾਂ ਹੀ ਝੰਡੇ ਪਏ।
ਕਿਸਾਨਾਂ ਦੀ। ਹੂੰ।
ਰਹਿੰਦੇ ਖੂੰਹਦੇ ਆ ਸਾਡਾ ਮਾਲ ਨਹੀਂ ਵਿਕ ਰਿਹਾ।
ਪਰ ਕਈ ਬੜੇ ਬੜੇ ਜਿਹੜੇ ਬੋਲਣ ਵਾਲੇ ਨੇ, ਉਹ ਤਾਂ ਇਹ ਕਹਿੰਦੇ ਨੇ ਕਿਸਾਨਾਂ ਕੋਲ ਪੈਸਾ ਹੀ ਬਹੁਤ ਹੈ, ਕਹਿੰਦੇ ਬੜੇ ਬੜੇ ਟਰੈਕਟਰ ਰੱਖ ਕੇ, ਬੜੀ ਬੜੀਆਂ ਮਸ਼ੀਨਾਂ ਰੱਖ ਕੇ, ਕਹਿੰਦਾ ਕਿ ਐਸ਼ ਕਰਦੇ ਨੇ, ਕੋਠੀਆਂ, ਕਾਰਾਂ, ਗੱਡੀਆਂ ਉਹਨਾਂ ਕੋਲ, ਕਿਸਾਨਾਂ ਕੋਲ ਨੇ।
ਅਸੀਂ ਕਰਜ਼ੇ ਮਾ ਬੰਨੇ ਪਏ ਆਂ, ਵਾਲ ਵਾਲ ਸਾਡਾ।
ਹੂੰ।
ਹਾਂ, ਅੰਗੂਠਾ ਲਾ ਕੇ ਕਰਦੇ ਹਾਂ ਜਿਹੜਾ ਕੁਛ ਅਸੀਂ ਕਰਦੇ
ਅੰਗੂਠਾ ਲਾ ਕੇ ਕਰਦਾ ਹੈ।
ਆੜ੍ਹਤੀਆਂ ਕੋਲ ਬੰਨੇ ਹੋਏ ਸੀ।
ਆੜ੍ਹਤੀਆਂ ਕੋਲ, ਬੈਂਕਾਂ ਬੰਨੇ ਵੇ ਅਸੀਂ।
ਸਰਕਾਰ।
ਅੱਛਾ, ਲਿਮਟਾਂ ਲੈ ਲੈ ਕੇ।
ਹਾਂ, ਲਿਮਟਾਂ ਵੀਹ ਵੀਹ ਲੱਖ ਦੀਆਂ ਕਰਾਈਆਂ ਹੋਈਆਂ।
ਹੂੰ। ਤਾਂ ਹੁਣ ਆੜ੍ਹਤੀਆਂ ਦੀ, ਸੈਲਰਾਂ ਦੀ ਹੜਤਾਲ ਹੈ, ਅ, ਤਾਂ ਲੱਗਦਾ ਕਿ ਆਸ ਤੁਹਾਡੀ ਫਸਲ ਚੁੱਕੀ ਜਾਏਗੀ?
ਸਾਡੇ ਤਾਂ ਕੋਈ ਆਸ ਨਹੀਂ ਜੀ ਲੱਗਦੀ, ਜਾਂ ਹੁਣ ਕੋਈ ਫਾਇਦਾ ਨਹੀਂ ਹੁੰਦਾ, ਮੈਂ ਕੱਲ੍ਹ ਦਾ ਬੈਠਾ ਉਰੇ।
ਅੱਛਾ।
ਹਾਂਜੀ।
ਪਰੇਸ਼ਾਨ ਹੋ ਰਹੇ?
ਹੋਰ।
ਅੱਛਾ, ਲੋਕਲ ਕੋਈ ਲੀਡਰ ਆਇਆ, ਮੰਤਰੀ?
ਕੋਈ ਨਹੀਂ ਜੀ ਆਇਆ ਉਰੇ।
ਹੂੰ।
ਨਾ।
ਕੋਈ ਨਹੀਂ ਆਇਆ ਪੁੱਛਣ?
ਨਾ।
ਕਿਸਾਨਾਂ ਦੀ ਲੱਗਦਾ ਕਿ ਜੂਨ ਹੀ ਬੁਰੀ ਹੈ ਫਿਰ ਤਾਂ।
ਹਾਂਜੀ।
ਇੱਕ ਤਾਂ ਪਾਸੇ ਤਾਂ ਮਿਹਨਤ ਕਰਨੀ, ਦੂਜੇ ਪਾਸੇ ਫਸਲ ਵੀ ਨਹੀਂ ਚੁੱਕੀ ਜਾਣੀ।
ਹਾਂਜੀ। ਹਾਂਜੀ।
ਬਿਲਕੁਲ, ਤੁਸੀਂ ਦੇਖੋ ਕੀ ਇਹ ਕਿਸਾਨਾਂ ਦਾ ਹਾਲ ਹੈ। ਸਾਡੇ ਨਾਲ ਨੌਜਵਾਨ ਵੀ ਨੇ ਜਿਹੜੇ ਲੈ ਕੇ ਆਏ ਨੇ। ਬਾਈ ਜੀ, ਮੁਸ਼ਕਲ ਤਾਂ ਬਹੁਤ ਹੁੰਦੀ ਹੈ ਕਿਸਾਨਾਂ ਨੂੰ, ਕਿਉਂਕਿ ਛੇ ਮਹੀਨੇ ਬਾਅਦ ਝੋਨੇ ਦੀ ਫਸਲ, ਫਿਰ ਕਣਕ ਦੀ ਫਸਲ, ਹਰ ਵਾਰ ਮੰਡੀਆਂ ਦੇ ਵਿੱਚ ਆਹੀ ਹਾਲ ਚੱਲਦਾ, ਕਦੀ ਆੜ੍ਹਤੀ ਰੁੱਸ ਗਏ, ਕਦੇ ਸੈਲਰ ਵਾਲੇ ਰੁੱਸ ਗਏ, ਕਦੇ ਸਰਕਾਰ ਨਹੀਂ ਮੌਕੇ 'ਤੇ ਜਿਹੜੇ ਕੰਮ ਕਰਦੀ। ਤਾਂ ਹੁਣ ਇਸ ਵਾਰ ਤਾਂ ਬਹੁਤ ਮੁਸ਼ਕਲ ਹੋ ਗਿਆ, ਕਿਉਂਕਿ ਸਾਰਾ ਤਾਮਝਾਮ ਜਿਹੜਾ ਹੈ ਹੀ ਨਹੀਂ ਫਸਲ ਚੁੱਕਣ ਵਾਸਤੇ।
ਇਹ ਤਾਂ ਇਹ ਹੋਇਆ ਜੀ, ਹੁਣ ਤਾਂ ਜੀ ਇਹ ਲੜਾਈ ਤਾਂ ਸਰਕਾਰ ਦੀ ਸੈਲਰ ਵਾਲਿਆਂ ਦੀ ਹੈ ਜੀ, ਜ਼ਿਮੀਂਦਾਰਾਂ ਵਿੱਚ ਪਿਸ ਰਿਹਾ ਜੀ।
ਹਾਂ।
ਹੁਣ ਉਰੇ ਬੈਠੇ ਆ, ਕੰਮ ਦਾ ਟਾਈਮ ਹੈ, ਹਰ ਬੰਦਾ ਛੱਡ ਕੇ ਉਰੇ ਹਰ ਰੋਜ਼ ਬੈਠਣਾ ਬਹੁਤ ਔਖਾ ਜੀ।
ਹੂੰ। ਹੂੰ।
ਪਹਿਲੀ ਤਰੀਕ ਤੋਂ ਸਰਕੀ ਸਰਕਾਰੀ ਖਰੀਦ ਸ਼ੁਰੂ ਹੁੰਦੀ ਹੈ ਅੱਗੇ, ਆਹ ਪੰਜ ਤਰੀਕ ਹੋ ਗਈ ਹੈ, ਹਜੇ ਤੱਕ ਇਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋ ਰਿਹਾ ਜੀ।
ਹੂੰ। ਅੱਛਾ, ਇੱਕ ਤਾਂ ਕਿਸਾਨਾਂ ਵਾਸਤੇ ਸਰਕਾਰ ਇੰਤਜ਼ਾਮ ਕਰਦੀ ਹੈ, ਪਾਣੀ ਦਾ ਪ੍ਰਬੰਧ, ਟੈਂਟ ਦਾ ਪ੍ਰਬੰਧ, ਕੋਈ ਬੈਠਣ ਵਾਸਤੇ ਇੰਤਜ਼ਾਮ ਹੁੰਦਾ ਹੈ, ਪਰ ਲੱਗਦਾ ਇਸ ਹੜਤਾਲ ਦੇ ਵਿੱਚ ਤਾਂ ਫਿਰ ਕਿਸਾਨ ਉਸ ਤਰੀਕੇ ਨਾਲ ਪਿਸ ਰਹੇ, ਬੈਠਣ ਵਾਸਤੇ ਤੁਹਾਡਾ ਕੋਈ ਪ੍ਰਬੰਧ ਨਹੀਂ?
ਨਹੀਂ, ਚਲੋ ਬੈਠਣ ਦਾ ਤਾਂ ਹੈ ਜੀ, ਇਹਨਾਂ ਨੇ ਆੜ੍ਹਤੀਆਂ ਦੇ ਕੋਲ ਹੈਗਾ ਪਾਣੀ, ਰੋਟੀ ਪਾਣੀ ਦਾ ਤਾਂ ਕਰਦੇ ਆ ਜੀ ਵਿਚਾਰੇ, ਪਰ ਹਰ ਜਗ੍ਹਾ ਨਹੀਂ ਨਾ ਹੈ ਜੀ, ਹਰ ਜਗ੍ਹਾ ਜ਼ਿਮੀਂਦਾਰ ਇੱਦਾਂ ਹੀ ਰੁਲਦੇ ਆ ਜੀ।
ਹੂੰ। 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 ਬਈ ਜਿਸ ਤਰੀਕੇ ਨਾਲ ਬੱਬੂ ਮਾਨ ਨੇ ਕਿਹਾ ਕਿ ਜੱਟ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ, ਕਿ ਲੱਗਦਾ ਕਿ ਉਹੀ ਹਾਲਾਤ ਪੈਦਾ ਹੋ ਗਏ, ਇੱਕ ਪਾਸੇ ਤਾਂ ਫਸਲ ਪਾਲਣੀ ਪਰ ਦੂਜੇ ਪਾਸੇ ਮੰਡੀਆਂ ਦੇ ਵਿੱਚ ਰੁਲਿਆ ਜਾ ਰਿਹਾ।
ਹਾਂਜੀ ਹਾਂਜੀ, ਕਿਸਾਨ ਤਾਂ ਜੀ ਹਰ ਹਰ ਇੱਕ ਉੱਥੇ ਦੇਖ ਲਓ ਜੀ ਸਟੇਟ 'ਚ ਇਸ ਤਰ੍ਹਾਂ ਹੀ ਹੈਰਾਨਗਿਰੀ ਵਾਲਾ ਕੰਮ ਹੋ ਰਿਹਾ। ਪੰਜਾਬ 'ਚ ਤਾਂ ਬੁਰਾ ਹੀ ਹਾਲ ਹੈ, ਦੇਖ ਰਹੇ ਹੋ ਤੁਸੀਂ ਜੀ।
ਹੂੰ।
ਕੋਈ ਸੁਣਵਾਈ ਨਹੀਂ ਹੈ ਜੀ, ਕੋਈ ਮੰਡੀਆਂ 'ਚ ਪਾਣੀ ਦਾ ਪ੍ਰਬੰਧ ਨਹੀਂ ਹੈ। ਉਰੇ ਤਾਂ ਚਲੋ ਹੈਗਾ, ਹੋਰ ਮੰਡੀਆਂ 'ਚ ਤੁਸੀਂ ਉਨਤਾਲੀ 'ਚ ਚਲੇ ਜਾਓ, ਉੱਥੇ ਵੀ ਆਹੀ ਹਾਲ ਹੈ ਜੀ।
ਹੂੰ।
ਇਸ ਤਰ੍ਹਾਂ ਹੀ ਢੇਰੀਆਂ ਲੱਗੀਆਂ ਪਈਆਂ ਜੀ। ਇੱਕ ਢੇਰੀ ਅਸੀਂ ਪਹਿਲਾਂ ਢੱਕ ਗਏ ਸੀ, ਘਾਹ ਲੈ ਕੇ ਆਏ ਜੀ ਦੁਬਾਰਾ, ਇਹ ਵੀ ਇਸ ਤਰ੍ਹਾਂ ਹੀ ਪਈ ਹੈ ਜੀ ਭਰਨੇ ਨੂੰ।
ਹੂੰ। ਬ- ਬਾਰਿਸ਼ ਦਾ ਵੀ ਬਹੁਤ ਬੰਦੇ ਨੂੰ ਡਰ ਰਹਿੰਦਾ, ਕਿਸਾਨ ਨੂੰ ਮੰਡਰਾਉਂਦਾ ਹੈ ਖਤਰਾ, ਕਿਉਂਕਿ ਅ, ਝੋਨੇ ਦੀ ਫਸਲ ਇੱਕ ਵਾਰੀ ਅ, ਮਤਲਬ ਬਾਰਿਸ਼ ਪੈ ਗਈ ਉਸ ਤੋਂ ਉੱਪਰ ਉਹ ਤਾਂ ਖਤਮ ਹੋ ਗਈ ਬਿਲਕੁਲ ਹੀ।
ਹਾਂਜੀ ਹਾਂਜੀ, ਬਾਰਿਸ਼ ਦਾ ਤਾਂ ਹੁਣ ਪੱਕੀਆਂ ਵੀਆਂ ਫਸਲਾਂ ਹੈ ਜੀ, ਉੱਪਰ ਤੋਂ ਮੌਸਮ ਦਾ ਕੋਈ ਪਤਾ ਨਹੀਂ ਜੀ।
ਹੂੰ ਹੂੰ
ਪਹਿਲਾਂ ਵੀ ਇਹ ਸਾਡੀ ਉਹ ਹੋ ਗਈ ਸੀ, ਸਾਰੀ ਗਿਰ ਗਈ ਸੀ, ਬਹੁਤ ਔਖੀ ਵਢਵਾਈ ਹੈ ਜੀ ਮਈਆਂ ਤੋਂ।
ਹੂੰ। ਤਾਂ ਬਾਈ ਜੀ, ਤੁਸੀਂ ਵੀ ਲੈ ਕੇ ਆਏ ਹੋ ਝੋਨਾ, ਤਾਂ ਕਿੰਨੀ ਕੁ ਕਿੰਨੇ ਕੁ ਮੁ- ਮੁਸ਼ਕਲ ਹੈ, ਹੈਰਾਨ ਹੋ ਰਹੇ ਹੋ, ਸਵੇਰ ਤੋਂ ਜਾਂ ਕੱਲ੍ਹ ਤੋਂ ਆਏ ਹੋ?
ਹਾਂਜੀ ਹਾਂ। ਪੰਜ ਦਿਨ ਹੋ ਗਏ ਜੀ, ਪੰਜ ਦਿਨ ਪਹਿਲਾਂ ਢੇਰੀ ਲੱਗੀ ਵੀ ਹੈ ਜੀ, ਹੁਣ ਤੱਕ ਨਹੀਂ ਚੱਕ ਹੋਈ।
ਅੱਛਾ ਜੀ। ਹੂੰ ਚੱਕੀ।
ਅਜਾਂ ਆਉਣ ਵਾਲੇ ਟਾਈਮ ਵਿੱਚ ਪੰਜ ਸੱਤ ਦਿਨ, ਪਤਾ ਨਹੀਂ ਕਿੰਨੇ ਦਿਨ ਲੱਗ ਜਾਣੇ ਜਾਂ ਪੰਦਰਾਂ ਦਿਨ, ਵੀਹ ਦਿਨ ਵੀ ਲੱਗ ਸਕਦੇ।
ਹੂੰ
ਹੋਰ ਵਢਾਉਣ ਨੂੰ ਪਈ ਹੈ, ਉੱਪਰ 'ਤੇ ਕੁਦਰਤੀ ਮਾਰ ਹੈ, ਬਾਰਿਸ਼ ਹੋ ਰਹੀ ਹੈ ਜੀ।
ਹੂੰ ਹੂੰ
ਬਾਕੀ ਹਾਲੇ ਰੋਕੀ ਵੀ ਹੈ ਵਢਾਉਣ 'ਤੇ, ਪੱਕੀ ਖੜ੍ਹੀ ਹੈ ਜੀ।
ਹੂੰ। ਕੋਈ ਆਸ ਨਹੀਂ ਲੱਗਦੀ?
ਕੋਈ ਆਸ ਨਹੀਂ ਹੈ ਜੀ।
ਲੱਗਦਾ ਕਿ ਜੇ ਇਹਨਾਂ ਦਾ ਮਸਲਾ ਨਾ ਹੱਲ ਹੋਇਆ ਫਿਰ ਪਿਸਦਾ ਦੇ ਵਿੱਚ ਕਿਸਾਨ ਹੀ ਹੈ, ਕਿਉਂਕਿ ਅ, ਨਾ ਤਾਂ ਸੈਲਰ ਵਾਲੇ ਨੂੰ ਫਰਕ ਪੈਂਦਾ, ਨਾ ਆੜ੍ਹਤੀ ਨੂੰ ਪੈਂਦਾ, ਪੈਂਦਾ ਕਿਸਾਨ ਨੂੰ ਹੈ, ਕਿਉਂਕਿ ਉਹਦੀ ਫਸਲ ਰੁਲਣੀ ਹੈ।
ਹਾਂਜੀ ਹਾਂਜੀ, ਹਰ ਪਾਸੇ ਨੂੰ ਕਿਸਾਨ ਏ ਪੀਸਿਆ ਜਾਂਦਾ ਜੀ।
ਹੂੰ
ਬਾਕੀ ਕੁਦਰਤੀ ਮਾਰ ਉਹ ਅਲੱਗ ਅਲੱਗ ਤੋਂ ਹੈ ਜੀ। ਬਾਕੀ ਆਉਣ ਵਾਲੇ ਪਿਛਲੇ ਟਾਈਮ 'ਚ ਬਿਮਾਰੀ ਖਾਸੀ ਪਈ ਹੈ ਜੀ, ਉਹਦਾ ਵੀ ਬਹੁਤ ਘਾਟਾ।
ਹੂੰ ਲੰਪੀ ਸਕਿਨ ਦੀ ਹੈ।
ਹਾਂਜੀ ਹਾਂਜੀ।
ਬਿਲਕੁਲ, ਇਹ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ, ਝੋਨਾ ਰੁਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜ ਛੇ ਦਿਨਾਂ ਤੋਂ ਕਿਸਾਨ ਆਪਣੀ ਫਸਲ ਨੂੰ ਤਰਪਾਲਾਂ ਨਾਲ ਢੱਕ ਕੇ ਬਚਾ ਕੇ ਰੱਖ ਰਹੇ ਨੇ, ਪਰ ਦੂਜੇ ਪਾਸੇ ਮਸਲਾ ਜਿਹੜਾ ਲਗਾਤਾਰ ਉਲਝਦਾ ਜਾ ਰਿਹਾ। ਸੀਐਮ ਭਗਵੰਤ ਮਾਨ ਦੇ ਨਾਲ ਭਾਵੇਂ ਅੱਜ ਕਿਸਾਨਾਂ ਦੀ ਤੇ ਨਾਲ ਅ, ਜਿਹੜੀ ਮੀਟਿੰਗ ਦੱਸਿਆ ਜਾ ਰਿਹਾ ਕਿ ਆੜ੍ਹਤੀਆਂ ਦੇ ਸੈਲਰਾਂ ਦੀ ਹੈ, ਪਰ ਦੂਜੇ ਪਾਸੇ ਹੁਣ ਕਿਸਾਨ ਕਿੱਥੇ ਜਾਵੇ? ਕਿਸਾਨ ਤੋਂ ਵੱਡੀ ਆਸ ਹੁੰਦੀ ਹੈ ਛੇ ਮਹੀਨੇ ਬਾਅਦ ਕਿ ਕਿਤੇ ਨਾ ਉਹਦੀ ਫਸਲ ਪੱਕੇਗੀ, ਉਹਦਾ ਮੁੱਲ ਮਿਲੇਗਾ। ਪਰ ਹੁਣ ਦੇਖਦੇ ਹਾਂ ਜਿਸ ਤਰੀਕੇ ਨਾਲ ਮੀਟਿੰਗ ਦਾ ਸਿੱਟਾ ਕੀ ਨਿਕਲਦਾ ਹੈ, ਕਿਉਂਕਿ ਪਹਿਲਾਂ ਦੱਸਿਆ ਜਾ ਰਿਹਾ ਕਿ ਪਹਿਲਾਂ ਜਿਹੜਾ ਝੋਨਾ ਸੈਲਰ ਵਾਲਿਆਂ ਕੋਲ ਹੈ, ਉਹ ਵੀ ਦਸਵੇਂ ਮਹੀਨੇ ਦੇ ਵਿੱਚ ਹੁਣ ਜਾ ਕੇ ਅ, ਚੁੱਕਿਆ ਗਿਆ। ਪਰ ਜਿਹੜਾ ਇਕੱਤੀ ਮਾਰਚ ਤੱਕ ਦੱਸਿਆ ਜਾ ਰਿਹਾ ਕਿ ਸੈਲਰ ਵਾਲੇ ਕਹਿੰਦੇ ਨੇ ਕਿ ਇਕੱਤੀ ਮਾਰਚ ਤੱਕ ਸਾਡਾ ਝੋਨਾ ਚੁੱਕ ਹੋ ਜਾਂਦਾ ਸੀ, ਪਰ ਇਸ ਵਾਰ ਲੇਟ ਹੋਣ ਕਾਰਨ ਸਾਨੂੰ ਕਰੋੜਾਂ ਰੁਪਏ ਦਾ ਘਾਟਾ ਪਿਆ। ਦੂਜੇ ਤੇ ਆੜ੍ਹਤੀਆਂ ਨੂੰ ਆੜ੍ਹਤੀਆਂ ਦੇ ਉੱਤੇ ਤਲਵਾਰ ਹੀ ਲਟਕ ਰਹੀ ਹੈ। ਆੜ੍ਹਤੀਆਂ ਦਾ ਇਹ ਕਹਿਣਾ ਹੈ ਕਿ ਸਾਨੂੰ ਇਹ ਕਿਹਾ ਜਾ ਰਿਹਾ ਕਿ ਤੁਸੀਂ ਸਟੋਰ ਕਰਕੇ ਰੱਖੋ ਜਾਂ ਕਿਤੇ ਸਾਡਾ ਅ, ਇਸ ਝੋਨੇ ਨੂੰ ਆਪ ਤੁਸੀਂ ਇੰਤਜ਼ਾਮ ਕਰਨੇ ਨੇ, ਪਰ ਉਹਨਾਂ ਦੱਸਿਆ ਕਿ ਸਾਡੇ ਕੋਲ ਇੰਨੇ ਪੱਕੇ ਇੰਤਜ਼ਾਮ ਨਹੀਂ, ਅਸੀਂ ਕਿੱਥੇ ਰੱਖੀਏ। ਤਾਂ ਇਸ ਨੂੰ ਲੈ ਕੇ ਜਿਹੜਾ ਮਸਲਾ ਹੁਣ ਗੁਲਝਣਦਾਰ ਹੈ, ਕਦੋਂ ਕਿਸਾਨਾਂ ਦਾ ਮਸਲਾ ਹੱਲ ਹੁੰਦਾ, ਕਦੋਂ ਉਹਨਾਂ ਦੀ ਫਸਲ ਚੁੱਕੀ ਜਾਂਦੀ ਹੈ, ਤੁਹਾਨੂੰ ਬਹੁਤ ਸਮਝ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।